ਗੁੱਡ ਮਾਰਨਿੰਗ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਸੁਬਾਹ ਹੋ ਚੁੱਕੀ ਆ, ਸੁਬਾਹ ਦੇ ਅੱਠ ਵੱਜ ਗਏ ਇੱਥੇ, ਤੇ ਮੈਂ ਉੱਠ ਕੇ ਹੁਣੇ ਬਸ ਆਈ ਸੀਗੀ ਤੇ ਬੱਚੇ ਹਜੇ ਪਏ ਆ। ਤੇ ਦਿਖਾਉਂਦੇ ਹਾਂ ਤੁਹਾਨੂੰ ਬਾਹਰਲਾ ਵਿਊ ਇੱਥੋਂ ਦਾ ਸੁਬਾਹ ਸੁਬਾਹ ਦਾ। ਰਾਤ ਮੀਂਹ ਬਹੁਤ ਪਿਆ, ਸਾਰੀ ਰਾਤ ਹੀ ਪਈ ਗਿਆ। ਤੇ ਹੁਣ ਸ਼ਾਇਦ ਅੱਜ ਦਿਨੇ ਨਾ ਆਵੇ ਮੀਂਹ, ਰਾਤ ਪੈ ਗਿਆ ਬਹੁਤ। ਚੱਲ ਨਾ ਆਵੇ ਤਾਂ ਵਧੀਆ ਹੀ, ਅੱਜ ਘੁੰਮਾਂਗੇ ਅਸੀਂ। ਇੱਥੇ ਸੁਬਾਹ ਸੁਬਾਹ ਦਾ ਵਿਊ। ਇੱਥੇ ਨਾ ਹੁਣ ਕਈ ਲੋਕਾਂ ਨੇ ਆਪਣੇ ਟੈਂਟ ਲਾ ਕੇ ਉੱਦਾਂ ਰਹਿ ਰਹੇ ਆ, ਜਗ੍ਹਾ ਲੈ ਲਈ, ਟੈਂਟ ਲਾਏ ਹੋਏ ਆ। ਤੇ ਉਹਨਾਂ ਦਾ ਵਿਚਾਰਿਆਂ ਦਾ ਮੀਂਹ 'ਚ ਪਤਾ ਨਹੀਂ ਕੀ ਬਣਿਆ ਹੋਣਾ ਰਾਤ। ਬਹੁਤ ਉੱਠੇ ਪਏ ਆ ਸੁਬਾਹ। ਹਮ ਕਿਚਨ 'ਚ ਹੈਗੇ ਆ ਜੀ, ਸੁਬਾਹ ਸੁਬਾਹ ਉੱਠੇ ਆ। ਬਸ ਮੈਂ ਵੀ ਆ ਦੁੱਧ ਚੁੱਕ ਲਿਆਵਾਂ, ਦੁੱਧ ਤਾਂ ਫਰਿੱਜ 'ਚ ਹੀ ਆ। ਫਿਰ ਕਰਦੇ ਆ ਚਾਹ, ਚਾਹ ਪੱਤੀ ਲਿਆਵਾਂ। ਹਾਂਜੀ, ਹੁਣ ਮੈਂ ਕਿਚਨ 'ਚ ਆ ਗਈ ਹਾਂ। ਇੱਥੇ ਤਾਂ ਪੂਰੀਆਂ ਰੌਣਕਾਂ ਲੱਗੀਆਂ ਪਈਆਂ, ਸਾਰੇ ਖਾਈ ਪੀ ਜਾਂਦੇ। ਤੇ ਮੈਂ ਵੀ ਹੁਣ ਚਾਹ ਬਣ ਧਰਤੀ ਆਪਦੀ, ਚਾਹ ਬਣਾਉਂਦੀ ਹਾਂ। ਚਾਹ ਪੱਤੀ ਤਾਂ ਮੈਂ ਲੈ ਕੇ ਆਈ ਸੀ, ਚਾਹ ਪੱਤੀ ਵਿੱਚੇ ਸੌਂਫ ਪਾ ਲਈ ਸੀ, ਵਿੱਚੇ ਇਲਾਇਚੀ ਤੇ ਚੀਨੀ ਹੈਗੀ ਆ ਇੱਥੇ। ਸੋ ਪਹਿਲਾਂ ਮੈਂ ਪਾਣੀ ਪੀ ਕੇ ਤੇ ਨਾਲ ਚਾਹ ਪੱਤੀ ਚਾਹ ਧਰ ਦਿੰਨੀ। ਚਾਹ ਪੱਤੀ ਪਾ ਲਈ, ਖੰਡ ਬਾਅਦ 'ਚ ਪਾਵਾਂਗੀ।
ਸਾਰੇ ਬ੍ਰੇਕਫਾਸਟ ਕਰੀ ਜਾਂਦੇ ਆ ਸੁਬਾਹ ਸੁਬਾਹ। ਆਂਟੀ, ਰਾਤ ਬਹੁਤ ਬਾਰਿਸ਼ ਹੋਈ, ਬਾਰਿਸ਼ ਬਹੁਤ ਹੋਈ ਰਾਤ। आपको नहीं पता चला? नहीं, बहुत ज़्यादा हुई। मैं तो दो बार आई थी उठकर, बहुत बारिश हो रही थी।
नींद आ गई थी।
थक जाते हैं ना, फिर नींद आ जाती है घूमते घूमते। जहाँ एक फैमिली है दिल्ली से। ਹਾਂਜੀ, ਮੈਂ ਤਾਂ ਲਿਆਈ ਆਪਣੀ ਚਾਹ, ਚਾਹ ਪੀਣ ਲੱਗੀ ਹਾਂ, ਨਾਲ ਪੰਜੀਰੀ ਆ। ਸਾਰੇ ਬ੍ਰੇਕਫਾਸਟ ਕਰੀ ਜਾਂਦੇ ਆ। ਆ ਇੱਥੇ ਲਾਲਟਨਾਂ ਵਿੱਚ ਦੀਵਾ ਲੱਗਿਆ ਹੋਇਆ। ਰਾਤ ਨੂੰ ਜਿਹੜੇ ਡਿਨਰ ਬਾਹਰ ਬੈਠ ਕੇ ਕਰਦੇ ਟੇਬਲਾਂ 'ਤੇ, ਫਿਰ ਉਹ ਜਗਾ ਲੈਂਦੇ। ਕਿਚਨ। ਹਾਂਜੀ, ਮੈਂ ਤਾਂ ਕੱਪੜੇ ਵੀ ਧੋ ਕੇ ਪਾਤੇ। ਵੈਸੇ ਤਾਂ ਇੱਥੇ ਮਸ਼ੀਨਾਂ ਵਾ ਉਸ ਸਾਈਡ, ਤੇ ਮਸ਼ੀਨਾਂ ਵਿੱਚ ਪੈਸੇ ਪਾ ਕੇ ਆਪਾਂ ਧੋ ਸਕਦੇ ਹਾਂ ਅਤੇ ਨਾਲ ਸੁਕਾ ਵੀ ਦਿੰਦੇ ਆ। ਅਤੇ ਮੇਰੇ ਤਾਂ ਦੋ ਸੂਟ ਹੀ ਸੀ, ਮੇਰੇ ਤਾਂ ਸ਼ਾਨ ਦਾ। ਧਨੀਆ ਨਾਲ ਚਮਟੀਆਂ ਸਾਰਾ ਕੁਛ ਮਿਲਦਾ ਵਾ ਕਮਰਿਆਂ ਦੇ ਬਾਹਰ, ਆਪਾਂ ਕੱਪੜੇ ਧੋ ਕੇ ਪਾ ਸਕਦੇ ਹਾਂ। ਅਤੇ ਮੈਂ ਤਾਂ ਫਿਰ ਉੱਥੇ ਸਾਬਣ ਨਾਲ ਧੋ ਕੇ ਪਾ ਤੇ। ਮੈਂ ਕਿਹਾ ਚੱਲ ਜਦੋਂ ਨੂੰ ਘੁੰਮ ਕੇ ਆਉਣਾ, ਉਦੋਂ ਨੂੰ ਸੁੱਕ ਜਾਣਗੇ ਜਰਾਬਾਂ ਜਰੂਬਾਂ, ਫਿਰ ਆ ਕੇ ਲਾ ਲਾਂਗੇ। ਸ਼ਾਨ ਉੱਠ ਖੜਿਆ। Good morning. ਸ਼ਾਨੇ ਚੱਲਿਆ ਹੁਣ ਬੁਰਸ਼ ਕਰਨ। ਹੁਣ ਦੇਖਦੇ ਹਾਂ, ਬੱਚਿਆਂ ਵਾਸਤੇ ਬਣਾਉਂਦੇ ਹਾਂ ਬ੍ਰੇਕਫਾਸਟ, ਕਿਉਂਕਿ ਮੈਂ ਤਾਂ ਚਾਹ ਪੀ ਲਈ ਆ। ਧੁੱਪ ਨਿਕਲੀ ਆ, ਫਿਰ ਚੱਲਦੇ ਹਾਂ ਘੁੰਮਣ। ਕਿੱਥੇ ਜਾਂਦੇ ਅੱਜ ਫਿਰ ਖਾਵਾਂਗੇ, ਤੁਹਾਨੂੰ ਮਿਲਦੇ ਹਾਂ ਜਾ ਕੇ। ਆ ਹੁਣੇ ਇੱਥੋਂ ਸ਼ਿਪ ਤੁਰੀ ਆ, ਭਰੀ ਹੋਈ ਆ। ਧੁੱਪ ਨਿਕਲਿਆ ਹੀ ਆ। ਬੱਚੇ ਬੈਠੇ ਇੱਧਰ ਬ੍ਰੇਕਫਾਸਟ ਕਰਕੇ। ਨੌ ਵੱਜ ਗਏ। ਬਸ ਹੁਣ ਅਸੀਂ ਵੀ ਨਹਾ ਧੋ ਕੇ ਨਿਕਲਦੇ ਹਾਂ। ਨਹਾ ਕੇ ਆਈ ਸੀਗੀ।
ਹਾਂਜੀ, ਅੱਜ ਤਾਂ ਸਕੂਨ ਵਾਲਾ ਦਿਨ ਆ, ਕੋਈ ਕੰਮ ਨਹੀਂ, ਨਾ ਘਰ ਦਾ, ਨਾ ਰੈਸਟੋਰੈਂਟ ਦਾ, ਨਾ ਕੋਈ ਟੈਨਸ਼ਨ, ਬਸ ਫਰੀ ਆ, ਖਾਣਾ ਪੀਣਾ, ਘੁੰਮਣਾ। ਤੇ ਵੈਸੇ ਤਾਂ ਚਾਹੀਦੀਆਂ ਵਾ ਹਫ਼ਤੇ ਕੁ ਦੀਆਂ ਛੁੱਟੀਆਂ, ਜ਼ਿਆਦਾ ਨਹੀਂ ਤਾਂ, ਕਿਉਂਕਿ ਕੰਮਾਂ ਕਾਰ ਕਰਕੇ ਮਸ਼ੀਨਾਂ ਜਿਹੀਆਂ ਬਣੇ ਪਏ ਆ। ਸੁਬਾਹ ਕੰਮ ਤੇ ਸ਼ਾਮ ਨੂੰ ਕੰਮ ਤੇ, ਫਿਰ ਘਰ ਦਾ ਕੰਮ, ਹੋਰ ਟੈਨਸ਼ਨਾਂ, ਜ਼ਿੰਮੇਵਾਰੀਆਂ। ਹਫ਼ਤਾ ਕੁ ਨਾ ਕਿਤੇ ਘੁੰਮ ਘੁੰਮ ਕੇ, ਚਲੋ ਨਹੀਂ ਘੁੰਮਣਾ ਤਾਂ ਆਪਦਾ ਛੁੱਟੀਆਂ ਲੈ ਕੇ ਹਫ਼ਤਾ ਕੁ ਘਰੇ ਰਹੋ, ਰੈਸਟ ਕਰੋ, ਦਿਮਾਗ ਜਿਹਾ ਫਰੈਸ਼ ਹੋ ਜਾਂਦਾ ਵਾ। ਹੁਣ ਇਹਨਾਂ ਦਾ ਤਾਂ ਟਾਈਮ ਨਹੀਂ ਸੀਗਾ, ਇਹਨਾਂ ਨੂੰ ਵੀ ਆਖਿਆ ਸੀ ਵੀ ਚਲੋ ਤੁਸੀਂ ਵੀ, ਕਿਉਂਕਿ ਵੀ ਇਹ ਵੀ ਬਹੁਤ ਬਿਜੀ ਰਹਿੰਦੇ ਆ, ਇਸ ਕਰਕੇ ਤੁਸੀਂ ਵੀ ਥੋੜ੍ਹਾ ਚਲੋ ਦਿਮਾਗ ਨੂੰ ਰੈਸਟ ਹੋ ਜਾਊਗਾ। ਪਰ ਇਹਨਾਂ ਦੇ ਕੰਮ ਹੀ ਇੱਦਾਂ ਦੇ ਆ ਵੀ ਨਹੀਂ ਆ ਸਕੇ। ਕਹਿੰਦੇ ਮੈਂ ਨਹੀਂ ਜਾ ਸਕਦਾ ਵੀ ਕੰਮ ਕਾਫੀ ਆ ਪਿੱਛੇ, ਹੁਣ ਮੁੰਡੇ ਨਵੇਂ ਆਏ ਆ, ਉਹਨਾਂ ਦੀਆਂ ਕਿੱਟਾਂ ਵਗੈਰਾ ਜਮ੍ਹਾਂ ਕਰਵਾਉਣੀਆਂ। ਅਤੇ ਫਿਰ ਅਸੀਂ ਕਹਿੰਦੇ ਤੁਸੀਂ ਚਲੇ ਜਾਓ, ਚਲ ਫਿਰ ਵੇਖ ਲਾਂਗੇ ਅਸੀਂ। ਫਿਰ ਮੈਂ ਅਤੇ ਬੱਚੇ ਤਾਂ ਆ ਗਏ। ਹੁਣ ਅਸੀਂ ਹਫ਼ਤਾ ਕੁ ਰਵਾਂਗੇ ਇੱਥੇ ਅਤੇ ਵਾਪਸੀ ਆ ਸਾਡੀ। ਹਫ਼ਤੇ ਦੀਆਂ ਛੁੱਟੀਆਂ ਲਈਆਂ ਸੀਗੀਆਂ, ਨਹੀਂ ਤਾਂ ਇਸ ਮੌਕੇ ਨੂੰ ਘਰੇ ਤਾਂ ਭੱਜ ਦੌੜ, ਛੇ ਛੇਤੀ ਕੰਮ ਨਿਬੇੜੋ, ਕੰਮ 'ਤੇ ਜਾਣਾ, ਫਿਰ ਆ ਕੇ ਉੱਥੇ ਤਾਂ ਚੱਲ ਜਿਹੜਾ ਕਰਨਾ ਕਰਨਾ ਹੀ ਆ, ਫਿਰ ਆ ਕੇ ਦੋ ਘੰਟੇ ਹੁੰਦੇ ਆ, ਫਿਰ ਕੰਮ ਕਰੋ, ਦੌ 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 ਜਾਣਾ, ਫਿਰ ਸ਼ਾਮ ਨੂੰ ਜਾਣਾ, ਬਸ ਐਂ ਦਿਨ ਲੰਘ ਜਾਂਦਾ ਸਾਰਾ ਦਿਨ। ਇੱਕ ਛੁੱਟੀ ਹੁੰਦੀ ਆ ਉੱਦਣ ਬਸ ਘਰ ਦੀ ਕਲੀਨਿੰਗ ਕਰ ਲਓ, ਉਹ ਕਰ ਲਓ, ਉਹ ਕਰ ਲਓ, ਗਰੋਸਰੀ ਕਰ ਲਓ, ਇੱਦਾਂ ਹੀ ਟਾਈਮ ਲੰਘ ਜਾਂਦਾ। ਹੁਣ ਚਲੋ ਰੈਸਟ ਕਰਦੇ ਹਾਂ, ਹਫ਼ਤਾ ਘੁੰਮਦੇ ਫਿਰਦੇ ਹਾਂ, ਨਾਲ ਤੁਹਾਨੂੰ ਵੀ ਘੁਮਾਉਂਦੇ ਫਿਰ ਘੁਮਾਵਾਂਗੇ। ਅਤੇ ਤੁਸੀਂ ਆਪਣਾ ਬਲੌਗ ਕੋਈ ਵੀ ਮਿਸ ਨਾ ਕਰਿਓ ਅਤੇ ਸਾਰਾ ਤੁਹਾਨੂੰ ਦਿਖਾਵਾਂਗੇ, ਇੱਥੇ ਸਵਿਟਜ਼ਰਲੈਂਡ ਘੁਮਾਵਾਂਗੇ।